ਇਹ ਕਿਹੜੇ ਪੰਥ ਦੀਆਂ ਗੱਲਾਂ ਕਰਦੇ ਆ ਬਾਬੇ ਨਾਨਕ ਦੀ ਤਕੜੀ ਕਹਿੰਦੇ ਸੀ ਇਹ ਆਪਾਂ ਵੀ ਬਾਬੇ ਨਾਨਕ ਦੀ ਤਕੜੀ ਸਮਝਦੇ ਸੀ ਬਾਬੇ ਨਾਨਕ ਦੀ ਤਕੜੀ ਤੇਰਾ ਤੇਰਾ ਸਭ ਕੁਝ ਤੇਰਾ ਤੋਂ ਦੀ ਸੀ ਆਪਾਂ ਆਦਿ ਕਿਹੜੀ ਤਕੜੀ ਮੇਰਾ ਮੇਰਾ ਸਭ ਕੁਝ ਮੇਰਾ ਤੋਂ ਦੀ ਹੈ ਢਾਬੇ ਵੀ ਮੇਰੇ ਰੇਤਾਂ ਵੀ ਮੇਰਾ ਸੂਹ ਸਿਆਣੀਆਂ ਰਹਿਣੀਆਂ ਵੀ ਮੇਰੀਆਂ ਪੱਸਾਂ ਵੀ ਮੇਰੀਆਂ ਸਭ ਕੁਝ ਮੇਰਾ ਸੋ ਇਸ ਕਰਕੇ ਹੁਣ ਉਮੀਦਵਾਰ ਨਹੀਂ ਥੋਦਾ ਕੋਈ ਇਲਾਕੇ ਚੋਂ ਬਾਹਰੋਂ ਗੁਰੂ ਲੈ ਕੇ ਆਇਆ ਕਿਤੋਂ ਐਸੇ ਕਰਕੇ ਤਿੰਨ ਸੀਟਾਂ ਰਹਿ ਗਈਆਂ ਤਿੰਨ ਚੋਂ ਦੋ ਇੱਕ ਉੱਧਰ ਫਿਰਦੇ ਇੱਕੋ ਹੀ ਰਹਿ ਗਏ ਮਜੀਠੀਏ ਦੀ ਘਰ ਵਾਲੀ ਉਹ ਆਉਂਦੀ ਨਹੀਂ ਵਿਧਾਨ ਸਭਾ ਚ ਉਮੀਦਵਾਰ ਭੱਜ ਜਾਂਦੇ ਆ ਜ਼ਿਲ੍ਹੇਦਾਰ ਮੈਨੂੰ ਜ਼ਿਲ੍ਹੇਦਾਰ ਵੀ ਮਿਲਦੇ ਰਹਿੰਦੇ ਆ ਅਕਾਲੀ ਗੱਲ ਦੇ ਪੁਰਾਣੇ ਜ਼ਿਲ੍ਹੇਦਾਰ ਉਹਨਾਂ ਦਾ ਤਾਂ ਕੋਈ ਕਸੂਰ ਨਹੀਂ ਨਾ ਹੁਣ ਪਾਰਟੀ ਤਾਂ ਹਾਂ ਬੰਦ ਕਰਤੀ ਨਾ ਨੇ ਪਰਿਵਾਰ ਨੇ ਉਹ ਕਹਿੰਦੇ ਜਦੋਂ ਵੋਟਾਂ ਦੀ ਨੇੜੇ ਕਰੇ ਆਉਂਦੀਆਂ ਨੇ ਅਸੀਂ ਕੁੰਡੇ ਅੰਦਰ ਬੰਦ ਕਰਕੇ ਥੱਲੇ ਗੇਟ ਦੇ ਥੱਲੇ ਜਿਹੜੀ ਫਿਰਲ ਹੁੰਦੀ ਆ ਉਹ ਚ ਵੀ ਕੱਪੜਾ ਜਾ ਫਸਾਉਂਦੇ ਆ ਕਿਤੇ ਟਿਕਟ ਨਾ ਸਿੱਟ ਜਾਣ ਸਾਡੇ ਕਰੇ ਵੀ ਟਿਕਟ ਕਾਲੀ ਕਰਦੀ ਆ ਆਹ ਹਾਲ ਹੈ ਨਾ ਸੁਣ ਝਾੜੂ ਦਾ ਕੀ ਨਿਸ਼ਾਨ ਹੈ ਝਾੜੂ ਦਾ ਕੰਮ ਵੀ ਸਫਾਈ ਕਰਨਾ ਹੁੰਦਾ ਕਰੋ ਸਫਾਈ ਇਹਨਾਂ ਦੀ ਪਹਿਲਾਂ ਵੀ ਕੀਤੀ ਆ ਤੁਸੀਂ ਆ ਫਿਰਦੇ ਆ ਉਵੇਂ ਜਿਵੇਂ ਫਿਰਦੇ ਕੋਈ ਫਰਕ ਨਹੀਂ ਕਈ ਕਹਿੰਦੇ ਆ ਮੈਨੂੰ ਵੀ ਕਹਿੰਦੇ ਜੇ ਮੁੱਖ ਮੰਤਰੀ ਬਣ ਕੇ ਆਏ ਪਿੰਡਾਂ 'ਚ ਮੈਂ ਕਹਾਂ ਜਦੋਂ ਨਿਕਲੀ ਪਿੰਡਾਂ 'ਚੋਂ ਸਾਡਾ ਦਿੱਲੀ ਪਿੰਡਾਂ 'ਚ ਲੱਗਦਾ ਸਾਨੂੰ ਕੋਈ ਧੂੜ ਧਾੜ ਜਾਂ ਧੁੱਕ ਧੱਪ ਨਹੀਂ ਸਾਨੂੰ ਰੋਕ ਸਕਦੀ ਇਹ ਉਹ ਨਹੀਂ ਰਾਜੇ ਮਹਾਰਾਜੇ ਜਿਹਨਾਂ ਦੀ ਟੂਟੀਆਂ ਸੋਨੇ ਦੀਆਂ ਨੇ ਉਹ ਨੇ ਜਿਹਨਾਂ ਟੈਂਪਰੇਚਰ ਪੁੱਛ ਕੇ ਆਉਂਦੇ ਆ ਕਿ ਤਾਪਮਾਨ ਕਿੰਨਾ ਹੈ ਕਹਿੰਦੇ 37 ਡਿਗਰੀ oh no too too hot too hot ਅਜੇ ਨਹੀਂ ਜਾਂਦੇ ਲੋਕ ਮੈਂ ਪੀਕ ਤੇ ਆਇਆ ਦੱਸਿਓ ਤੁਹਾਨੂੰ ਲਾਗਣਾ ਨਹੀਂ ਆਪਣਾ ਟੈਂਪਰੇਚਰ 37 ਹੁੰਦਾ ਦੋਕ ਬੇਬੇ ਲੜਕੇ ਵਧਾ ਦਿੰਦੀ ਹੈ ਤਿੰਨ ਕ ਬਾਪੂ ਦੀ ਝੜਕਾ ਨਾ ਵੱਜ ਜਾਂਦਾ 42 43 ਦੇ ਤੁਰੇ ਕਰਦੇ ਰਹਿੰਦੇ ਆ ਪਤਾ ਸੋ ਥੋਡੇ ਵਰਗੇ ਆ ਐਂ ਰਹਿਾਂਗੇ ਕੋਈ ਲੋਕਾਂ ਤੋਂ ਦੂਰੀ ਨਹੀਂ ਪੜਾਉਣੀ ਮਾਤਾ ਸਕੌਟੀ ਵਾਲਾ ਹਲਕੇ ਲਈ ਡਿਊਟੀ ਐ ਮੈਂ ਤਾਂ ਇਹਨਾਂ ਨੂੰ ਕਹਾਂ ਉਹ ਨਾ ਕੋਈ ਗੱਲ ਨਹੀਂ ਆਪਣੀ ਨੇ ਸਾਰੇ ਆਪਣੇ ਨੇ ਆਪਾਂ ਨੂੰ ਕੋਈ ਕੁਛ ਨਹੀਂ ਕਹਿੰਦੇ ਐਵੇਂ ਬਾਲੇ ਰਸੇ 'ਚ ਨਾ ਲਾਇਆ ਕਰੋ ਇਹ ਅਸਲ 'ਚ ਨਾ ਪਹਿਲਾਂ ਤੋਂ ਸਿੱਖੇ ਹੋਏ ਨੇ ਇਹ ਵੀ ਵਿਚਾਰੇ ਕੀ ਕਰਨ ਹੈਗੇ ਤਾਂ ਆਪਣੀ ਧੀਆ ਪੁੱਤ ਨੇ ਇਹ ਵੀ ਨਾ ਇਹ ਪਹਿਲਾਂ ਤੋਂ ਸਿੱਖੇ ਹੋਏ ਨੇ ਉਹ ਕਹਾ ਹੋਇਆ ਵੀ ਪਰਾਂ ਹੀ ਰੱਖਣੇ ਪਰਾਂ ਹੀ ਲੋਕ ਪਰਾਂ ਹੀ ਰੱਖਣੇ ਆ ਕਿਉਂਕਿ ਪਹਿਲਾਂ ਜੁੱਤੀਆਂ ਜਾਤੀਆਂ ਆਉਂਦੀਆਂ ਰਹੀਆਂ ਲੀਡਰਾਂ ਵੱਲ ਸੋ ਇਹ ਸਸਪੈਂਡ ਇਹ ਹੋ ਜਾਂਦੇ ਨੇ ਜੁੱਤੀ ਉਹ ਮਾਤਾ ਸਸਪੈਂਡ ਇਹ ਹੋ ਜਾਂਦੇ ਨੇ ਕੇ ਕਹਿੰਦੇ ਫਿਰ ਆਪਾਂ ਪਰਾਂ ਹੀ ਰੱਖਦੇ ਆ ਓਏ ਇਸਾਨਿਆ ਉਹ ਬਾਈਪਾਸ ਤੋਂ ਬਲਾ ਚੱਲਾ ਧੰਨਵਾਦ ਆ ਗਏ ਨੇ ਧਰਤੀ ਤੇ ਆ ਗਏ ਨਾ ਐ ਆਉਣਗੇ ਇੱਥੇ ਇਹ ਆਏ ਆਉਣਗੇ ਜੀ ਜਿੰਦਾਬਾਦ ਇਹ ਐ ਆਉਣਗੇ ਦੇਖਦੇ ਜਾਓ ਤੁਹਾਡੇ ਖੇਤਾਂ 'ਚ ਵੀ ਨੱਕੇ ਵੱਡਾ ਕਰਨਗੇ ਮੈਂ ਤੁਹਾਡੇ ਨੱਕਾ ਵੱਡ ਕੇ ਜਾਊਂ ਕੋਈ ਤੁਹਾਡੀ ਮੋਟਰ ਮੈਂ ਚਲਾਇਆ ਕਰੂੰਗਾ ਰਾਤ ਨੂੰ ਤੁਹਾਨੂੰ ਜਾਣ ਦੀ ਲੋੜ ਨਹੀਂ ਮੈਂ ਆਇਆ ਕਰੂੰਗਾ ਪਚਰਾਉਂ ਮੋਟਰਾਂ ਜਿੰਦਾਬਾਦ ਆ ਜਿਹੜੀ ਤੁਸੀਂ ਪੜਾਅ ਕੱਢ ਰਹੇ ਹੋ ਵਧੀਆ ਲਾਏ ਕਰਦੇ ਆ ਕੋਈ ਇੱਕ ਮੈਨੂੰ ਕਹਿੰਦਾ ਮੁੰਡਾ ਕਹਿੰਦਾ ਭਾਈ ਜੀ ਚੀਕਾ ਮਾਰਨ ਨੂੰ ਬਹੁਤ ਜੀ ਕਰਦਾ ਮੈਂ ਕਿਹਾ ਚੀਕਾ ਮਾਰ ਲੈ ਕਹਿੰਦਾ ਮਾਈਕ ਨਹੀਂ ਹੈਗਾ ਮੈਂ ਕਿਹਾ ਮੈਂ ਮੈਕ ਕਰਦਾ ਤੈਨੂੰ ਛੁੱਟੇ ਕਰੀ ਲੈ ਤੁਸੀਂ ਕੱਢ ਲਓ ਪੜਾਅ ਲੈ ਉਹ ਦੇਖੋ ਇੱਧਰਲੇ ਪਾਸੇ ਚੀਕਾ ਜਾਲੂ ਮਾਰ ਨਹੀਂ ਉੱਧਰਲੇ ਪਾਸੇ ਮਾਰ ਕਰ ਠੀਕ ਹੈ ਸਹੀ ਹੈ ਨਾ ਬਸ ਸਾਡੇ ਵਾਲਾ ਕੰਮ ਹੀ ਆ ਮਾਜਾ ਤੇ ਮਾਲ ਵੇ ਕੋਈ ਨਹੀਂ ਜੋ ਗੱਲ ਕਹਨੇ ਆ ਦਿਲ ਤੇ ਜੋ ਦਿਲ ਚ ਆ ਉਹੀ ਜ਼ੁਬਾਨ ਤੇ ਆ ਸਾਨੂੰ ਛਲ ਕਪਟ ਨਹੀਂ ਆਉਂਦੇ ਸਾਨੂੰ ਇਹ ਨਹੀਂ ਗੱਲਾਂ ਆਉਂਦੀਆਂ ਕਿ ਗੱਲ ਦਿਲ ਚ ਹੋਰ ਐ ਮੂੰਹ ਤੇ ਹੋਰ ਐ ਉਹ ਨਹੀਂ ਕਿਸੇ ਕੰਮ ਕਰਦੇ ਅਸੀਂ ਤਾਂ ਜੋ ਕਹਨੇ ਆ ਉਹ ਹੀ ਕਰਦੇ ਹਾਂ ਜੋ ਕਰਦੇ ਉਹ ਹੀ ਕਹਿੰਦੇ ਜੋ ਕਰ ਸਕਦੇ ਹਾਂ ਜਿੰਦਾਬਾਦ ਸਰਦਾਰ ਭਗਵਤ ਸਿੰਘ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਜੋ ਕੋਟ ਸੰਧੀ ਵਾਲਿਓ ਸਵੇਰੇ ਸਵੇਰੇ 11 ਤਰੀਕ ਨੂੰ ਜਾਇਓ ਨਾ ਤੋਂ ਕੇ ਪ੍ਰਮਾਤਮਾ ਦਾ ਨਾਮ ਲੈ ਕੇ ਸਕੂਲ ਦੇ ਵਿੱਚ ਬੂਥ ਬਣਿਆ ਹੋਣਾ ਜਾਇਓ ਉੱਥੋਂ ਤੀਜਾ ਨੰਬਰ ਬਟਣ ਹੈ ਤੀਜਾ ਦਬ ਕੇ ਇੱਕ ਜਿਹੜਾ ਬਟਨ ਦਬੋਗੇ ਮਸ਼ੀਨ ਚੋਂ ਆਵਾਜ਼ ਆਊਗੀ ਟੀ ਇਦਾਂ ਦੀ ਆਵਾਜ਼ ਆਊਗੀ ਉਹ ਮਸ਼ੀਨ ਦੀ ਨਹੀਂ ਆਵਾਜ਼ ਹੋਣੀ ਉਹ ਕਾਂਲੀਦਲ ਤੇ ਕਾਂਗਰਸੀ ਨੇ ਚੀਕਾ ਹੋਣ ਗਿਆ ਜਿੰਨੀਆਂ ਅਕੜਾ ਕਰਦੇ ਹੋ ਅਕੜਾ